ਗੱਲ ਸਿਰਫ ਫਸਲ ਦੀ ਨਹੀਂ, ਨਸਲ ਦੀ ਵੀ ਹੈ। ਫਸਲ ਦਾ ਮੁੱਲ ਲੈਣ ਦੇ ਲਈ ਮੋਰਚਾ ਚੱਲ ਰਿਹਾ ਹੈ, ਤਾਂ ਪੰਜਾਬ ਦੀ ਆਉਣ ਵਾਲੀ ਨਸਲ ਬੜੀ ਫਿਕਰਮੰਦ। ਇਹ ਬੱਚਾ ਸੱਤਵੀਂ ਚ ਪੜ੍ਹਦਾ ਤੇ ਕੈਨੇਡਾ ਜਾਣ ਦੀ ਤਿਆਰੀ ਕਰਤੀ, ਇਸੇ ਜੂਨ 'ਚ ਜਿਹੜੀ ਇਹਦੀ ਫਲਾਈਟ ਹੈ। ਬਾਬਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਹੋ?
ਮੇਰਾ ਪਿੰਡ ਟਿੱਬਾ ਜੀ, ਸਾਹਨੇਵਾਲ ਦੇ ਨੇੜੇ, ਅਸੀਂ ਉੱਥੋਂ ਆਏ ਆ। ਇਹ ਬੱਚਾ ਬੜਾ ਉਤਸੁਕ ਸੀਗਾ, ਕਹਿੰਦਾ ਪਾਪਾ ਮੈਂ ਉੱਥੇ ਦਾ ਮਾਹੌਲ ਦੇਖ ਕੇ ਆਉਣਾ। ਇਹਦੀ ਟਿਕਟ ਹੋਈ ਹੋਈ ਆ ਜੀ, ਕੈਨੇਡਾ ਕੈਲਗਰੀ ਜਾਣਾ ਇਹਨੇ ਆਪਣੇ ਭਰਾ ਕੋਲੇ। ਤੇ ਹੁਣ ਦੇਖੋ, ਅਸੀਂ ਬੱਚੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਇਸੇ ਲਈ ਤੋਰ ਰਹੇ ਹਾਂ ਵੀ ਸਾਡੀਆਂ ਇੱਥੇ ਨਸਲਾਂ ਸੇਫ ਨਹੀਂ। ਫਸਲਾਂ ਦੇ ਨਾਲ ਸਾਨੂੰ ਨਸਲਾਂ ਵੀ ਚਾਹੀਦੀਆਂ ਨੇ। ਹੁਣ ਹੋਣਹਾਰ ਇਹੋ ਜਿਹੇ ਬੱਚੇ ਜਿਹੜੇ ਬਾਹਰ ਜਾ ਰਹੇ ਨੇ, ਇੱਥੇ ਦੇ ਸਿਸਟਮ ਨਾ ਚੰਗਾ ਹੋਣ ਕਰਕੇ ਜਾ ਰਹੇ ਨੇ ਜੀ। ਹਾਂਜੀ,
ਵੈਸੇ ਇੱਕ ਟ੍ਰੈਂਡ ਸੀਗਾ ਬਾਈ ਕਿ ਬਾਰ੍ਹਵੀਂ ਕਰਕੇ ਜਾਂ ਉਹੋ ਜਿਹੀ ਵੱਡੀ ਪੜ੍ਹਾਈ ਵਾਸਤੇ ਬੱਚੇ ਬਾਹਰ ਜਾ ਰਹੇ ਸੀਗੇ। ਹੁਣ ਇਹੋ ਜਿਹਾ ਟ੍ਰੈਂਡ ਸ਼ੁਰੂ ਹੋ ਗਿਆ ਕਿਉਂਕਿ ਜੋ ਮਾਹੌਲ ਖਾਸ ਕਰ ਪੰਜਾਬੀਆਂ ਲਈ, ਖਾਸ ਕਰ ਦਸਤਾਰਧਾਰੀਆਂ ਦੇ ਲਈ ਜੋ ਹੈ।
ਹਾਂਜੀ ਹਾਂਜੀ ਹਾਂਜੀ। ਉਹ ਇਹ ਇਹ ਕਹਿੰਦੇ ਇੱਥੇ ਨਾਲੋਂ ਤਾਂ ਉੱਥੇ ਚੰਗਾ, ਚਾਹੇ ਉੱਥੇ ਸਾਨੂੰ ਜ਼ਿਆਦਾ ਹੀ ਮਿਹਨਤ ਕਰਨੀ ਪਵੇ, ਪਰ ਇੱਥੇ ਨਾਲੋਂ ਤਾਂ ਅਸੀਂ ਸੇਫ ਆ। ਇੱਥੇ ਦੇਖਿਓ ਆ ਕਿਵੇਂ ਪਿੱਛੇ ਗੋਲੇ ਸਾਡੇ ਦਾਗੇ ਜਾ ਰਹੇ ਨੇ, ਕਿਵੇਂ ਨੌਜਵਾਨਾਂ ਨੂੰ ਇਹ ਫ- ਫੱਟੜ ਕਰ ਰਹੇ ਨੇ। ਇਹੋ ਜਿਹੇ ਮਾਹੌਲ ਤੋਂ ਡਰਦੇ ਹੀ ਬੱਚੇ ਬਾਹਰ ਜਾ ਰਹੇ ਨੇ। ਅੱਜ ਤੁਸੀਂ ਦੇਖੋ ਕਿਹੋ ਜਿਹੇ ਨੌਜਵਾਨ ਛੇ ਛੇ ਫੁੱਟੇ ਵਿਚਾਰੇ ਇੱਥੇ ਵਿਹਲੇ ਤੁਰੇ ਫਿਰਦੇ ਨੇ। ਇਹ ਇੱਥੇ ਬੇਰੁਜ਼ਗਾਰੀ ਹੋਣ ਕਰਕੇ ਹੀ ਅੱਗੇ ਤਾਂ ਬੱਚੇ ਪੜ੍ਹ ਕੇ ਜਾਂਦੇ ਸੀ, ਹੁਣ ਤਾਂ ਵਰਕ ਪਰਮਿਟ 'ਤੇ ਹੀ ਜਾਣ ਲੱਗ ਜੇ। ਨਾਲੇ ਪਤਾ ਵੀ ਉੱਥੇ ਸਾਡਾ ਦਸ ਸਾਲ ਕੋਈ ਭਵਿੱਖ ਨਹੀਂ ਬਣਨਾ, ਵੀ ਸਾਨੂੰ ਉੱਥੇ ਰੁਲਣਾ ਪੈਣਾ, ਤੇ ਇੱਥੇ ਜ਼ਮੀਨਾਂ ਵੇਚ ਕੇ ਜਾ ਰਹੇ ਨੇ। ਇਹ ਸਰਕਾਰ ਦੀਆਂ ਚੰਗੀਆਂ ਨੀਤੀਆਂ ਨਾ ਹੋਣ ਕਰਕੇ ਹੀ ਆ ਜੀ।
ਬਿਲਕੁਲ, ਕਿੰਨਾ ਸੋਹਣਾ ਬੇਟਾ ਆ, ਜੂੜਾ ਬੰਨਿਆ, ਊੜਾ ਤਾਂ ਜੂੜਾ ਤੁਸੀਂ ਦੋਨੇ ਹੀ ਸੰਭਾਲੇ ਹੋਏ ਆ, ਪਰ ਤਰਾਸਦੀ ਹੈ ਕਿ ਜੋ ਮਾਹੌਲ ਹੈਗਾ ਉਹਦੇ ਮੱਦੇਨਜ਼ਰ ਇਹਨੂੰ ਹੁਣ ਨਹੀਂ ਤਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਪਿਓ- ਆਪਣੇ ਪੁੱਤ ਨੂੰ ਹਿੱਕ ਨਾਲ ਲਾ ਦੂਰ ਭੇਜਣਾ ਬੜਾ ਔਖਾ ਹੈਗਾ।
ਹਾਂਜੀ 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 ਹਾਂਜੀ, ਹਿੱਕ ਨਾਲ ਲਾ ਕੇ ਰੱਖ। ਹਾਂਜੀ ਹਾਂਜੀ ਹਾਂਜੀ, ਉਹ ਦੇਖੋ ਹੀ ਆ, ਇਸੇ ਲਈ ਆ ਜੀ। ਹੁਣ ਆਪਦੇ ਜਿਗਰ ਦਾ ਟੋਟਾ ਹੀ ਆ ਸਾਡਾ, ਜਿਹੜਾ ਅਸੀਂ ਇਹਨੂੰ ਬਾਹਰ ਆਪਦੇ ਤੋਂ ਅੱਖਾਂ ਤੋਂ ਦੂਰ ਕਰ ਰਹੇ ਹਾਂ। ਫਿਰ ਉਦੋਂ ਬਾਅਦ ਪਤਾ ਨਹੀਂ ਕਦੋਂ ਮੇਲ ਹੋਣੇ ਆ। ਬਾਕੀ ਉੱਧਰ ਜਾ ਕੇ ਤਾਂ ਫਿਰ ਵੈਸੇ ਹੀ ਖੂਨ ਚਿੱਟੇ ਹੋ ਜਾਂਦੇ ਨੇ ਜੀ। ਤੁਸੀਂ ਦੇਖਿਓ ਹੀ ਆ ਜਾ ਕੇ ਉੱਧਰ ਬੱਚੇ ਫਿਰ ਇੱਧਰ ਨੂੰ ਰੁੱਖ ਹੀ ਨਹੀਂ ਕਰਦੇ ਇੱਧਰਲਾ ਮਾਂ ਬਾਪ ਬੱਚੇ, ਤੁਸੀਂ ਦੇਖਿਓ ਕਿਵੇਂ ਜੀ ਐਨ।
ਵੈਸੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਸ ਉਮਰ ਦੇ ਬੱਚੇ ਨੂੰ ਬਾਹਰ ਭੇਜਣਾ ਬੜਾ ਦਿਲ ਤੇ ਪੱਥਰ ਰੱਖ ਕੇ ਭੇਜਣਾ ਪੈਂਦਾ ਫਿਰ।
ਹਾਂ, ਉਹ ਤਾਂ ਹੈ ਜੀ। ਹੁਣ ਕੱਲੇ ਇਹਦਾ ਭਰਾ ਹੈਗਾ ਉੱਥੇ, ਉਹ ਸੰਭਾਲੂਗਾ ਇਹਨੂੰ ਜੀ।
ਜੀ ਲੱਗ ਜੂ।
ਤਾਂ ਹੁਣ ਇਹਨੂੰ ਲਾਉਣਾ ਹੀ ਪੈਣਾ ਜੀ। ਠੀਕ ਆ ਜੀ, ਦਿਲ ਤਾਂ ਨਹੀਂ ਕਰਦਾ, ਦਿਲ ਤੇ ਪੱਥਰ ਰੱਖ ਕੇ ਹੀ ਭੇਜ ਰਹੇ ਆ। ਐਡਾ ਲਾਡਲਾ ਬੇਟਾ ਵਾ ਮੇਰਾ ਨਹੀਂ, ਸਾਰਿਆਂ ਦਾ ਹੀ ਆ ਜੀ ਇਹ, ਤੇ ਸਾਰਿਆਂ ਦੇ ਹੀ ਬੱਚੇ ਜਾ ਰਹੇ ਨੇ। ਬੜਾ ਔਖਾ ਮਾਂ-ਬਾਪ ਇੱਥੋਂ ਬੱਚਿਆਂ ਨੂੰ ਭੇਜਦੇ ਨੇ ਜੀ। ਹਾਂਜੀ ਹਾਂ,
ਕੀ ਕਹਿਣਾ ਚਾਹੁੰਦੇ ਹੋ ਲਾਸਟ ਜੇ ਸਰਕਾਰਾਂ, ਕਿਉਂਕਿ ਸਿਸਟਮ ਤੋਂ ਦੁਖੀ ਆ ਅ, ਹਰ ਇੱਕ ਇਨਸਾਨ, ਖਾਸ ਕਰ ਪੰਜਾਬੀ, ਬਾਹਰ ਸਿਰਫ ਚੰਗੇ ਸਿਸਟਮ ਲਈ ਜਾ ਰਿਹਾ, ਘੱਟੋ ਘੱਟ ਉੱਥੇ ਮਿਹਨਤ ਦਾ ਮੁੱਲ ਹੈ, ਇੱਕ ਆਜ਼ਾਦੀ ਹੈ।
ਬਿਲਕੁਲ ਬਿਲਕੁਲ।
ਸਿਸਟਮ ਨੂੰ ਕੀ ਕਹਿਣਾ ਚਾਹੁੰਦੇ ਹੋ ਉਰੇ?
ਸਿਸਟਮ ਨੂੰ ਇਹੀ ਹੈ ਵੀ ਸਾਡੀ ਤਾਂ ਬੇਨਤੀ ਹੈ ਬਈ ਤੁਸੀਂ ਜਿਹੜਾ ਇੱਥੋਂ ਨੌਜਵਾਨ ਜਾ ਰਿਹਾ, ਤੁਸੀਂ ਇਹਨਾਂ ਨੂੰ ਇੱਥੇ ਬਾਹਰ ਜਾਣ ਤੋਂ ਰੋਕੋ। ਚੰਗੇ ਆ ਉਹਨਾਂ ਨੂੰ ਲਿਆਕਤ ਦਿਓ, ਫ੍ਰੀ ਪੜ੍ਹਾਈਆਂ ਦਿਓ, ਤੇ ਉਹਨਾਂ ਦੀ ਅੱਗੇ ਉਹਨਾਂ ਦਾ ਜਿਹੜਾ ਆਪਣੀਆਂ ਨਸਲਾਂ ਖਰਾਬ ਹੋ ਰਹੀਆਂ ਨੇ, ਬਾਹਰੋਂ ਆ ਕੇ ਲੋਕ ਇੱਥੇ ਸ਼ਿਕਰਤ ਕਰ ਰਹੇ ਨੇ ਉਹਨਾਂ ਨੂੰ
ਕੋਈ ਨਾ ਕੋਈ ਨਾ, ਭੱਜਣਾ ਭੱਜਣਾ, ਕੋਈ ਨਾ ਭੱਜਦਾ ਕਾਹਦੇ।
ਭੱਜਣਾ।
ਇੱਕ ਵਾਰੀ ਫੇਰ ਭੱਜ ਨੱਠ ਵਾਲਾ ਮਾਹੌਲ ਬਣ ਰਿਹਾ ਹੈ, ਬਹੁਤ ਇੱਥੇ ਮੁਸ਼- ਮੁਸ਼ਕਲ ਹੋਇਆ ਪਿਆ ਹੈ। ਬੱਚੇ, ਤੁਸੀਂ ਸੱਤਵੀਂ ਕਲਾਸ ਚ ਪੜ੍ਹਦੇ ਹੋ, ਵੀਡੀਓਜ਼ ਦੇਖ ਰਹੇ ਸੀਗੇ, ਜੀ ਕਰ ਰਿਹਾ ਸੀ ਉਰੇ ਆਉਣ ਨੂੰ?
ਹਾਂਜੀ।
ਕੀ ਮਨ ਚ ਆਇਆ ਕਿ ਤੁਸੀਂ ਹੁਣ ਸੋਚਿਆ ਕਿ ਮੈਂ ਸੱਤਵੀਂ ਕਲਾਸ 'ਚ ਚਲੇ ਜਾਣਾ ਬਾਹਰ?
ਹਾਂਜੀ।
ਕੀ ਆਇਆ ਮਨ 'ਚ? ਸੋ ਇਹ ਬੱਚਾ ਦੇਖੋ, ਹਜੇ ਇਹਨੇ ਦੁਨੀਆ ਦੇਖਣੀ ਹੈ, ਆਪਣੀ ਗੱਲ ਵੀ ਨਹੀਂ ਰੱਖ ਪਾ ਰਿਹਾ। ਮਜਬੂਰੀ ਇਹੋ ਜਿਹੀ ਬਣ ਗਈ ਕਿ ਇਸ ਉਮਰ ਦੇ ਵਿੱਚ ਇਹਨੂੰ ਹੁਣ ਕੈਨੇਡਾ ਜਾਂ ਕੈਲਗਰੀ ਜਾਣਾ ਪਊਗਾ। ਟਿਕਟ ਇਹਦੀ ਹੋ ਗਈ ਹੈ, ਕੈਮਰੇ ਤੇ ਵੀ ਚੰਗੀ ਤਰ੍ਹਾਂ ਨਹੀਂ ਬੋਲ ਪਾ ਰਿਹਾ। ਇੰਨੀ ਛੋਟੀ ਉਮਰ ਦੇ ਵਿੱਚ ਉੱਥੇ ਕਿਹੋ ਜਿਹੇ ਹਾਲਾਤ ਹੋਣਗੇ, ਉਹਨੂੰ ਸਾਹਮਣਾ ਇਹਨੇ ਕਰਨਾ ਹੈ। ਇਹ ਪੰਜਾਬ ਦੀ ਤਰਾਸਦੀ ਹੈ, ਪੰਜਾਬ ਦੀ ਅਸਲ ਤਸਵੀਰ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।
ਓਕੇ।
ਗੱਲ ਸਿਰਫ ਫਸਲ ਦੀ ਨਹੀਂ, ਨਸਲ ਦੀ ਵੀ ਹੈ। ਫਸਲ ਦਾ ਮੁੱਲ ਲੈਣ ਦੇ ਲਈ ਮੋਰਚਾ ਚੱਲ ਰਿਹਾ ਹੈ, ਤਾਂ ਪੰਜਾਬ ਦੀ ਆਉਣ ਵਾਲੀ ਨਸਲ ਬੜੀ ਫਿਕਰਮੰਦ। ਇਹ ਬੱਚਾ ਸੱਤਵੀਂ ਚ ਪੜ੍ਹਦਾ ਹੈ ਤੇ ਕੈਨੇਡਾ ਜਾਣ ਦੀ ਤਿਆਰੀ ਕਰਤੀ, ਇਸੇ ਜੂਨ 'ਚ ਜਿਹੜੀ ਇਹਦੀ ਫਲਾਈਟ ਹੈ। ਬਾਬਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਹੋ?
ਮੇਰਾ ਪਿੰਡ ਟਿੱਬਾ ਜੀ, ਸਾਹਨੇਵਾਲ ਦੇ ਨੇੜੇ, ਅਸੀਂ ਉੱਥੋਂ ਆਏ ਆ। ਇਹ ਬੱਚਾ ਬੜਾ ਉਤਸੁਕ ਸੀਗਾ, ਕਹਿੰਦਾ ਪਾਪਾ ਮੈਂ ਉੱਥੇ ਦਾ ਮਾਹੌਲ ਦੇਖ ਕੇ ਆਉਣਾ। ਇਹਦੀ ਟਿਕਟ ਹੋਈ ਹੋਈ ਆ ਜੀ, ਕੈਨੇਡਾ ਕੈਲਗਰੀ ਜਾਣਾ ਇਹਨੇ ਆਪਣੇ ਭਰਾ ਕੋਲੇ। ਤੇ ਹੁਣ ਦੇਖੋ, ਅਸੀਂ ਬੱਚੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਇਸੇ ਲਈ ਤੋਰ ਰਹੇ ਹਾਂ ਵੀ ਸਾਡੀਆਂ ਇੱਥੇ ਨਸਲਾਂ ਸੇਫ ਨਹੀਂ। ਫਸਲਾਂ ਦੇ ਨਾਲ ਸਾਨੂੰ ਨਸਲਾਂ ਵੀ ਚਾਹੀਦੀਆਂ ਨੇ। ਹੁਣ ਹੋਣਹਾਰ ਇਹੋ ਜਿਹੇ ਬੱਚੇ ਜਿਹੜੇ ਬਾਹਰ ਜਾ ਰਹੇ ਨੇ, ਇੱਥੇ ਦੇ ਸਿਸਟਮ ਨਾ ਚੰਗਾ ਹੋਣ ਕਰਕੇ ਜਾ ਰਹੇ ਨੇ ਜੀ। ਹਾਂਜੀ।
ਵੈਸੇ ਇੱਕ ਟ੍ਰੈਂਡ ਸੀਗਾ ਬਾਈ ਕਿ ਬਾਰ੍ਹਵੀਂ ਕਰਕੇ ਜਾਂ ਉਹੋ ਜਿਹੀ ਵੱਡੀ ਪੜ੍ਹਾਈ ਵਾਸਤੇ ਬੱਚੇ ਬਾਹਰ ਜਾ ਰਹੇ ਸੀਗੇ। ਹੁਣ ਇਹੋ ਜਿਹਾ ਟ੍ਰੈਂਡ ਸ਼ੁਰੂ ਹੋ ਗਿਆ ਕਿਉਂਕਿ ਜੋ ਮਾਹੌਲ ਖਾਸ ਕਰ ਪੰਜਾਬੀਆਂ ਲਈ, ਖਾਸ ਕਰ ਦਸਤਾਰਧਾਰੀਆਂ ਦੇ ਲਈ ਜੋ ਹੈ।
ਹਾਂਜੀ ਹਾਂਜੀ ਹਾਂਜੀ। ਉਹ ਇਹ ਇਹ ਕਹਿੰਦੇ ਇੱਥੇ ਨਾਲੋਂ ਤਾਂ ਉੱਥੇ ਚੰਗਾ, ਚਾਹੇ ਉੱਥੇ ਸਾਨੂੰ ਜ਼ਿਆਦਾ ਹੀ ਮਿਹਨਤ ਕਰਨੀ ਪਵੇ, ਪਰ ਇੱਥੇ ਨਾਲੋਂ ਤਾਂ ਅਸੀਂ ਸੇਫ ਆ। ਇੱਥੇ ਦੇਖਿਓ ਆ ਕਿਵੇਂ ਪਿੱਛੇ ਗੋਲੇ ਸਾਡੇ ਦਾਗੇ ਜਾ ਰਹੇ ਨੇ, ਕਿਵੇਂ ਨੌਜਵਾਨਾਂ ਨੂੰ ਇਹ ਫੱਟੜ ਕਰ ਰਹੇ ਨੇ। ਇਹੋ ਜਿਹੇ ਮਾਹੌਲ ਤੋਂ ਡਰਦੇ ਹੀ ਬੱਚੇ ਬਾਹਰ ਜਾ ਰਹੇ ਨੇ। ਅੱਜ ਤੁਸੀਂ ਦੇਖੋ ਕਿਹੋ ਜਿਹੇ ਨੌਜਵਾਨ ਛੇ ਛੇ ਫੁੱਟੇ ਵਿਚਾਰੇ ਇੱਥੇ ਵਿਹਲੇ ਤੁਰੇ ਫਿਰਦੇ ਨੇ। ਇਹ ਇੱਥੇ ਬੇਰੁਜ਼ਗਾਰੀ ਹੋਣ ਕਰਕੇ ਹੀ, ਅੱਗੇ ਤਾਂ ਬੱਚੇ ਪੜ੍ਹ ਕੇ ਜਾਂਦੇ ਸੀ, ਹੁਣ ਤਾਂ ਵਰਕ ਪਰਮਿਟ 'ਤੇ ਹੀ ਜਾਣ ਲੱਗ ਜੇ। ਨਾਲੇ ਪਤਾ ਵੀ ਉੱਥੇ ਸਾਡਾ ਦਸ ਸਾਲ ਕੋਈ ਭਵਿੱਖ ਨਹੀਂ ਬਣਨਾ, ਵੀ ਸਾਨੂੰ ਉੱਥੇ ਰੁਲਣਾ ਪੈਣਾ, ਤੇ ਇੱਥੇ ਜ਼ਮੀਨਾਂ ਵੇਚ ਕੇ ਜਾ ਰਹੇ ਨੇ। ਇਹ ਸਰਕਾਰ ਦੀਆਂ ਚੰਗੀਆਂ ਨੀਤੀਆਂ ਨਾ ਹੋਣ ਕਰਕੇ ਹੀ ਆ ਜੀ।
ਬਿਲਕੁਲ, ਕਿੰਨਾ ਸੋਹਣਾ ਬੇਟਾ ਆ, ਜੂੜਾ ਬੰਨਿਆ, ਊੜਾ ਤਾਂ ਜੂੜਾ ਤੁਸੀਂ ਦੋਨੇ ਹੀ ਸੰਭਾਲੇ ਹੋਏ ਆ, ਪਰ ਤਰਾਸਦੀ ਹੈ ਕਿ ਜੋ ਮਾਹੌਲ ਹੈਗਾ ਉਹਦੇ ਮੱਦੇਨਜ਼ਰ ਇਹਨੂੰ ਹੁਣ, ਨਹੀਂ ਤਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਪਿਓ- ਆਪਣੇ ਪੁੱਤ ਨੂੰ ਹਿੱਕ ਨਾਲ ਲਾ ਦੂਰ ਭੇਜਣਾ ਬੜਾ ਔਖਾ ਹੈਗਾ।
ਹਾਂਜੀ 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 ਹਾਂਜੀ। ਹਿੱਕ ਨਾਲ ਲਾ ਕੇ ਰੱਖ। ਹਾਂਜੀ ਹਾਂਜੀ ਹਾਂਜੀ। ਉਹ ਦੇਖੋ ਹੀ ਆ, ਇਸੇ ਲਈ ਆ ਜੀ। ਹੁਣ ਆਪਦੇ ਜਿਗਰ ਦਾ ਟੋਟਾ ਹੀ ਆ ਸਾਡਾ, ਜਿਹੜਾ ਅਸੀਂ ਇਹਨੂੰ ਬਾਹਰ ਆਪਦੇ ਤੋਂ ਅੱਖਾਂ ਤੋਂ ਦੂਰ ਕਰ ਰਹੇ ਹਾਂ। ਫਿਰ ਉਦੋਂ ਬਾਅਦ ਪਤਾ ਨਹੀਂ ਕਦੋਂ ਮੇਲ ਹੋਣੇ ਆ। ਬਾਕੀ ਉੱਧਰ ਜਾ ਕੇ ਤਾਂ ਫਿਰ ਵੈਸੇ ਹੀ ਖੂਨ ਚਿੱਟੇ ਹੋ ਜਾਂਦੇ ਨੇ ਜੀ। ਤੁਸੀਂ ਦੇਖਿਓ ਹੀ ਆ ਜਾ ਕੇ ਉੱਧਰ ਬੱਚੇ ਫਿਰ ਇੱਧਰ ਨੂੰ ਰੁੱਖ ਹੀ ਨਹੀਂ ਕਰਦੇ ਇੱਧਰਲਾ ਮਾਂ ਬਾਪ ਬੱਚੇ, ਤੁਸੀਂ ਦੇਖਿਓ ਕਿਵੇਂ ਜੀ ਐਨ।
ਇਹ ਵੈਸੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਸ ਉਮਰ ਦੇ ਬੱਚੇ ਨੂੰ ਬਾਹਰ ਭੇਜਣਾ ਬੜਾ ਦਿਲ ਤੇ ਪੱਥਰ ਰੱਖ ਕੇ ਭੇਜਣਾ ਪੈਂਦਾ ਬਈ।
ਹਾਂ, ਉਹ ਤਾਂ ਹੈ ਜੀ। ਹੁਣ ਕੱਲੇ ਇਹਦਾ ਭਰਾ ਹੈਗਾ ਉੱਥੇ, ਉਹ ਸੰਭਾਲੂਗਾ ਇਹਨੂੰ ਜੀ।
ਜੀ ਲੱਗ ਜੂ।
ਤਾਂ ਹੁਣ ਇਹਨੂੰ ਲਾਉਣਾ ਹੀ ਪੈਣਾ ਜੀ। ਠੀਕ ਆ ਜੀ। ਦਿਲ ਤਾਂ ਨਹੀਂ ਕਰਦਾ, ਦਿਲ ਤੇ ਪੱਥਰ ਰੱਖ ਕੇ ਹੀ ਭੇਜ ਰਹੇ ਆ। ਐਡਾ ਲਾਡਲਾ ਬੇਟਾ ਵਾ ਮੇਰਾ ਨਹੀਂ, ਸਾਰਿਆਂ ਦਾ ਹੀ ਆ ਜੀ ਇਹ, ਤੇ ਸਾਰਿਆਂ ਦੇ ਹੀ ਬੱਚੇ ਜਾ ਰਹੇ ਨੇ। ਬੜਾ ਔਖਾ ਮਾਂ-ਬਾਪ ਇੱਥੋਂ ਬੱਚਿਆਂ ਨੂੰ ਭੇਜਦੇ ਨੇ ਜੀ। ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਜੇ ਸਰਕਾਰਾਂ, ਕਿਉਂਕਿ ਸਿਸਟਮ ਤੋਂ ਦੁਖੀ ਆ ਅ, ਹਰ ਇੱਕ ਇਨਸਾਨ, ਖਾਸ ਕਰ ਪੰਜਾਬੀ, ਬਾਹਰ ਸਿਰਫ ਚੰਗੇ ਸਿਸਟਮ ਲਈ ਜਾ ਰਿਹਾ, ਘੱਟੋ ਘੱਟ ਉੱਥੇ ਮਿਹਨਤ ਦਾ ਮੁੱਲ ਹੈ, ਇੱਕ ਆਜ਼ਾਦੀ ਹੈ।
ਸਿਸਟਮ ਨੂੰ ਕੀ ਕਹਿਣਾ ਚਾਹੁੰਦੇ ਹੋ ਉਰੇ?
ਸਿਸਟਮ ਨੂੰ ਇਹੀ ਹੈ ਵੀ ਸਾਡੀ ਤਾਂ ਬੇਨਤੀ ਹੈ ਬਈ ਤੁਸੀਂ ਜਿਹੜਾ ਇੱਥੋਂ ਨੌਜਵਾਨ ਜਾ ਰਿਹਾ, ਤੁਸੀਂ ਇਹਨਾਂ ਨੂੰ ਇੱਥੇ ਬਾਹਰ ਜਾਣ ਤੋਂ ਰੋਕੋ। ਚੰਗੇ ਆ ਉਹਨਾਂ ਨੂੰ ਲਿਆਕਤ ਦਿਓ, ਫ੍ਰੀ ਪੜ੍ਹਾਈਆਂ ਦਿਓ ਤੇ ਉਹਨਾਂ ਦੀ ਅੱਗੇ ਉਹਨਾਂ ਦਾ ਜਿਹੜਾ ਆਪਣੀਆਂ ਨਸਲਾਂ ਖਰਾਬ ਹੋ ਰਹੀਆਂ ਨੇ, ਬਾਹਰੋਂ ਆ ਕੇ ਲੋਕ ਇੱਥੇ ਸ਼ਿਕਰਤ ਕਰ ਰਹੇ ਨੇ ਉਹਨਾਂ ਨੂੰ।
ਕੋਈ ਨਾ ਕੋਈ ਨਾ, ਭੱਜਣਾ ਭੱਜਣਾ, ਕੋਈ ਨਾ ਭੱਜਦਾ ਕਾਹਦੇ।
ਭੱਜਣਾ।
ਇੱਕ ਵਾਰੀ ਫੇਰ ਭੱਜ ਨੱਠ ਵਾਲਾ ਮਾਹੌਲ ਬਣ ਰਿਹਾ ਹੈ, ਬਹੁਤ ਇੱਥੇ ਮੁਸ਼- ਮੁਸ਼ਕਲ ਹੋਇਆ ਪਿਆ ਹੈ। ਬੱਚੇ, ਤੁਸੀਂ ਸੱਤਵੀਂ ਕਲਾਸ ਚ ਪੜ੍ਹਦੇ ਹੋ, ਵੀਡੀਓਜ਼ ਦੇਖ ਰਹੇ ਸੀਗੇ, ਜੀ ਕਰ ਰਿਹਾ ਸੀ ਉਰੇ ਆਉਣ ਨੂੰ?
ਹਾਂਜੀ।
ਕੀ ਮਨ ਚ ਆਇਆ ਕਿ ਤੁਸੀਂ ਹੁਣ ਸੋਚਿਆ ਕਿ ਮੈਂ ਸੱਤਵੀਂ ਕਲਾਸ 'ਚ ਚਲੇ ਜਾਣਾ ਬਾਹਰ?
ਹਾਂਜੀ।
ਕੀ ਆਇਆ ਮਨ 'ਚ? ਸੋ ਇਹ ਬੱਚਾ ਦੇਖੋ, ਹਜੇ ਇਹਨੇ ਦੁਨੀਆ ਦੇਖਣੀ ਹੈ, ਆਪਣੀ ਗੱਲ ਵੀ ਨਹੀਂ ਰੱਖ ਪਾ ਰਿਹਾ। ਮਜਬੂਰੀ ਇਹੋ ਜਿਹੀ ਬਣ ਗਈ ਕਿ ਇਸ ਉਮਰ ਦੇ ਵਿੱਚ ਇਹਨੂੰ ਹੁਣ ਕੈਨੇਡਾ ਜਾਂ ਕਲਗਰੀ ਜਾਣਾ ਪਊਗਾ। ਟਿਕਟ ਇਹਦੀ ਹੋ ਗਈ ਹੈ, ਕੈਮਰੇ ਤੇ ਵੀ ਚੰਗੀ ਤਰ੍ਹਾਂ ਨਹੀਂ ਬੋਲ ਪਾ ਰਿਹਾ। ਇੰਨੀ ਛੋਟੀ ਉਮਰ ਦੇ ਵਿੱਚ ਉੱਥੇ ਕਿਹੋ ਜਿਹੇ ਹਾਲਾਤ ਹੋਣਗੇ, ਉਹਨੂੰ ਸਾਹਮਣਾ ਇਹਨੇ ਕਰਨਾ ਹੈ। ਇਹ ਪੰਜਾਬ ਦੀ ਤਰਾਸਦੀ ਹੈ, ਪੰਜਾਬ ਦੀ ਅਸਲ ਤਸਵੀਰ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰਾਂ ਬੜਾ ਔਖਾ ਹੈਗਾ।
ਹਾਂਜੀ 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 ਉਹ ਦੇਖੋ ਹੀ ਆ, ਇਸੇ ਲਈ ਆ ਜੀ। ਹੁਣ ਆਪਦੇ ਜਿਗਰ ਦਾ ਟੋਟਾ ਹੀ ਆ ਸਾਡਾ, ਜਿਹੜਾ ਅਸੀਂ ਇਹਨੂੰ ਬਾਹਰ ਆਪਦੇ ਤੋਂ ਅੱਖਾਂ ਤੋਂ ਦੂਰ ਕਰ ਰਹੇ ਆ। ਫਿਰ ਉਸ ਤੋਂ ਬਾਅਦ ਪਤਾ ਨਹੀਂ ਕਦੋਂ ਮੇਲ ਹੋਣੇ ਆ। ਬਾਕੀ ਉੱਧਰ ਜਾ ਕੇ ਤਾਂ ਫਿਰ ਵੈਸੇ ਹੀ ਖੂਨ ਚਿੱਟੇ ਹੋ ਜਾਂਦੇ ਨੇ ਜੀ। ਤੁਸੀਂ ਦੇਖਿਓ ਹੀ ਆ ਜਾ ਕੇ ਉੱਧਰ ਬੱਚੇ ਫਿਰ ਇੱਧਰ ਨੂੰ ਰੁਖ ਹੀ ਨਹੀਂ ਕਰਦੇ ਇੱਧਰਲਾ। ਮਾਂ ਬਾਪ ਬੱਚੇ ਤੁਸੀਂ ਦੇਖਿਓ ਕਿਵੇਂ ਜੀ ਐਨ।
ਇਹ ਵੈਸੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਸ ਉਮਰ ਦੇ ਬੱਚੇ ਨੂੰ ਬਾਹਰ ਭੇਜਣਾ ਬੜਾ ਦਿਲ ਤੇ ਪੱਥਰ ਰੱਖ ਕੇ ਭੇਜਣਾ ਪੈਂਦਾ ਬਈ।
ਹਾਂ, ਉਹ ਤਾਂ ਹੈ ਜੀ। ਹੁਣ ਕੱਲੇ ਇਹਦਾ ਭਰਾ ਹੈਗਾ ਉੱਥੇ, ਉਹ ਸੰਭਾਲੂਗਾ ਇਹਨੂੰ।
ਜੀ ਲੱਗ ਜੂ?
ਜੀ ਤਾਂ ਹੁਣ ਇਹਨੂੰ ਲਾਉਣਾ ਹੀ ਪੈਣਾ ਜੀ। ਠੀਕ ਆ ਜੀ, ਦਿਲ ਤਾਂ ਨਹੀਂ ਕਰਦਾ, ਦਿਲ ਤੇ ਪੱਥਰ ਰੱਖ ਕੇ ਹੀ ਭੇਜ ਰਹੇ ਆ। ਐਡਾ ਲਾਡਲਾ ਬੇਟਾ ਵਾ ਮੇਰਾ ਨਹੀਂ, ਸਾਰਿਆਂ ਦਾ ਹੀ ਆ ਜੀ ਇਹ, ਤੇ ਸਾਰਿਆਂ ਦੇ ਹੀ ਬੱਚੇ ਜਾ ਰਹੇ ਨੇ। ਬੜਾ ਔਖਾ ਮਾਂ-ਬਾਪ ਇੱਥੋਂ ਬੱਚਿਆਂ ਨੂੰ ਭੇਜਦੇ ਨੇ ਜੀ। ਹਾਂਜੀ ਹਾਂ,
ਕੀ ਕਹਿਣਾ ਚਾਹੁੰਦੇ ਹੋ ਲਾਸਟ ਜੇ ਸਰਕਾਰਾਂ, ਕਿਉਂਕਿ ਸਿਸਟਮ ਤੋਂ ਦੁਖੀ ਆ ਅ, ਹਰ ਇੱਕ ਇਨਸਾਨ, ਖਾਸ ਕਰ ਪੰਜਾਬੀ। ਬਾਹਰ ਸਿਰਫ ਚੰਗੇ ਸਿਸਟਮ ਲਈ ਜਾ ਰਿਹਾ, ਘੱਟੋ ਘੱਟ ਉੱਥੇ ਮਿਹਨਤ ਦਾ ਮੁੱਲ ਹੈ, ਇੱਕ ਆਜ਼ਾਦੀ ਹੈ।
ਬਿਲਕੁਲ ਬਿਲਕੁਲ।
ਸਿਸਟਮ ਨੂੰ ਕੀ ਕਹਿਣਾ ਚਾਹੁੰਦੇ ਹੋ ਉਰੇ?
ਸਿਸਟਮ ਨੂੰ ਇਹੀ ਹੈ ਵੀ ਸਾਡੀ ਤਾਂ ਬੇਨਤੀ ਹੈ ਬਈ ਤੁਸੀਂ ਜਿਹੜਾ ਇੱਥੋਂ ਨੌਜਵਾਨ ਜਾ ਰਿਹਾ, ਤੁਸੀਂ ਇਹਨਾਂ ਨੂੰ ਇੱਥੇ ਬਾਹਰ ਜਾਣ ਤੋਂ ਰੋਕੋ। ਚੰਗੇ ਆ ਉਹਨਾਂ ਨੂੰ ਲਿਆਕਤ ਦਿਓ, ਫ੍ਰੀ ਪੜ੍ਹਾਈਆਂ ਦਿਓ ਤੇ ਉਹਨਾਂ ਦੀ ਅੱਗੇ ਉਹਨਾਂ ਦਾ ਜਿਹੜਾ ਆਪਣੀਆਂ ਨਸਲਾਂ ਖਰਾਬ ਹੋ ਰਹੀਆਂ ਨੇ, ਬਾਹਰੋਂ ਆ ਕੇ ਲੋਕ ਇੱਥੇ ਸ਼ਿਕਰਤ ਕਰ ਰਹੇ ਨੇ ਉਹਨਾਂ ਨੂੰ।
ਕੋਈ ਨਾ ਕੋਈ ਨਾ, ਭੱਜਣਾ ਭੱਜਣਾ, ਕੋਈ ਨਾ ਭੱਜਦਾ ਕਾਹਦੇ।
ਭੱਜਣਾ।
ਇੱਕ ਵਾਰੀ ਫੇਰ ਭੱਜ ਨੱਠ ਵਾਲਾ ਮਾਹੌਲ ਬਣ ਰਿਹਾ ਹੈ, ਬਹੁਤ ਇੱਥੇ ਮੁਸ਼- ਮੁਸ਼ਕਲ ਹੋਇਆ ਪਿਆ ਹੈ। ਬੱਚੇ, ਤੁਸੀਂ ਸੱਤਵੀਂ ਕਲਾਸ ਚ ਪੜ੍ਹਦੇ ਹੋ, ਵੀਡੀਓਜ਼ ਦੇਖ ਰਹੇ ਸੀਗੇ, ਜੀ ਕਰ ਰਿਹਾ ਸੀ ਉਰੇ ਆਉਣ ਨੂੰ?
ਹਾਂਜੀ।
ਕੀ ਮਨ ਚ ਆਇਆ ਕਿ ਤੁਸੀਂ ਹੁਣ ਸੋਚਿਆ ਕਿ ਮੈਂ ਸੱਤਵੀਂ ਕਲਾਸ 'ਚ ਚਲੇ ਜਾਣਾ ਬਾਹਰ?
ਹਾਂਜੀ।
ਕੀ ਆਇਆ ਮਨ 'ਚ? ਸੋ ਇਹ ਬੱਚਾ ਦੇਖੋ, ਹਜੇ ਇਹਨੇ ਦੁਨੀਆ ਦੇਖਣੀ ਹੈ, ਆਪਣੀ ਗੱਲ ਵੀ ਨਹੀਂ ਰੱਖ ਪਾ ਰਿਹਾ। ਮਜਬੂਰੀ ਇਹੋ ਜਿਹੀ ਬਣ ਗਈ ਕਿ ਇਸ ਉਮਰ ਦੇ ਵਿੱਚ ਇਹਨੂੰ ਹੁਣ ਕੈਨੇਡਾ ਜਾਂ ਕਲਗਰੀ ਜਾਣਾ ਪਊਗਾ। ਟਿਕਟ ਇਹਦੀ ਹੋ ਗਈ ਹੈ, ਕੈਮਰੇ ਤੇ ਵੀ ਚੰਗੀ ਤਰ੍ਹਾਂ ਨਹੀਂ ਬੋਲ ਪਾ ਰਿਹਾ। ਇੰਨੀ ਛੋਟੀ ਉਮਰ ਦੇ ਵਿੱਚ ਉੱਥੇ ਕਿਹੋ ਜਿਹੇ ਹਾਲਾਤ ਹੋਣਗੇ, ਉਹਨੂੰ ਸਾਹਮਣਾ ਇਹਨੇ ਕਰਨਾ ਹੈ। ਇਹ ਪੰਜਾਬ ਦੀ ਤਰਾਸਦੀ ਹੈ, ਪੰਜਾਬ ਦੀ ਅਸਲ ਤਸਵੀਰ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।